ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਨੂਰ। ਤੁਸੀਂ ਦੇਖ ਰਹੇ ਹੋ Rozana Phagwara Bulletin 24 News TV। ਜਦੋਂ ਵੀ ਕਦੇ ਸਮਾਜ ਨੂੰ ਜੋੜਨ ਦੀ ਗੱਲ ਆਉਂਦੀ ਹੈ, ਜਦੋਂ ਵੀ ਸਮਾਜ ਦੇ ਵਿੱਚ ਚੰਗੀ ਅਤੇ ਵਧੀਆ ਸਿੱਖਿਆ ਦੇਣ ਦੀ ਗੱਲ ਆਉਂਦੀ ਹੈ, ਤੇ ਉਦੋਂ ਤੁਹਾਡਾ ਇਹ ਆਪਣਾ ਚੈਨਲ ਤੁਹਾਡੇ ਅੱਗੇ ਆਉਂਦਾ ਹੈ। ਸਮਾਜ ਦੇ ਵਿੱਚ ਬਹੁਤ ਸਾਰੀਆਂ ਕੁਰੀਤੀਆਂ ਫੈਲ ਚੁੱਕੀਆਂ ਨੇ, ਜਿਵੇਂ ਕਿ ਨਸ਼ਾ, ਭਰੂਣ ਹੱਤਿਆ, ਗਲੀ ਗਲੀ ਦੇ ਵਿੱਚ ਪਿਆ ਹੋਇਆ ਕੂੜਾ, ਟੁੱਟੀਆਂ ਸੜਕਾਂ, ਖਰਾਬ ਗਰਾਊਂਡਾਂ ਅਤੇ ਗਲੀ ਨੁੱਕਰ ਦੇ ਉੱਪਰ ਵਿਕ ਰਿਹਾ ਚਿੱਟਾ ਪੰਜਾਬ ਦੇ ਮੱਥੇ ਦੇ ਉੱਪਰ ਬਹੁਤ ਵੱਡਾ ਕਲੰਕ ਹੈ। ਪਿਆਰੇ ਦੋਸਤ ਦਰਸ਼ਕੋ, ਇਸ ਸਾਰੇ ਕੁਰੀਤੀਆਂ ਨੂੰ ਇੱਕ ਪਾਸੇ ਰੱਖਦੇ ਹੋਏ ਤੁਹਾਡੇ ਆਪਣੇ ਹਰਮਨ ਪਿਆਰੇ ਉੱਘੇ ਸਮਾਜ ਸੇਵੀ ਅਤੇ ਜੇਸੀਟੀ ਮਿਲ ਫਗਵਾੜਾ ਦੇ ਸਾਬਕਾ ਜਨਰਲ ਮੈਨੇਜਰ, ਮੇਰੀ ਮੁਰਾਦ BH Khan ਸਾਹਿਬ ਤੋਂ, ਜਿਨ੍ਹਾਂ ਦੀ ਬਦੌਲਤ ਇੱਕ ਐਸੀ ਮੁਹਿੰਮ ਫਗਵਾੜੇ ਦੇ ਵਿੱਚ ਲਿਆਂਦੀ ਗਈ ਹੈ ਅਤੇ ਇਹ ਮੁਹਿੰਮ ਇੱਕ ਐਸੀ ਨਵੀਆਂ ਪੈੜਾਂ ਪਾ ਕੇ ਜਾਵੇਗੀ, ਇੱਕ ਐਸੀ ਸੇਧ ਦੇ ਕੇ ਜਾਵੇਗੀ ਕਿ ਹਰ ਇਨਸਾਨ ਇਸ ਮੁਹਿੰਮ ਦਾ ਆਪ ਮੁਹਾਰੇ ਹੋ ਸਾਥੀ ਬਣੇਗਾ। ਸੋ ਜਮਾਤ ਏ ਇਸਲਾਮੀ ਹਿੰਦ ਮਲੇਰਕੋਟਲਾ ਜੀ ਅਤੇ ਬਹੁਤ ਹੀ ਸਤਿਕਾਰਤ ਸ਼ਖਸੀਅਤ, ਮਸਜਿਦ ਹਮਜ਼ਾ ਇੰਤਜ਼ਾਮੀਆ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਵੱਡੇ ਭਾਜੀ BH Khan ਸਾਹਿਬ, ਤੇ ਇਹਨਾਂ ਦੇ ਉਪਰਾਲੇ ਤੇ ਇਹਨਾਂ ਦੇ ਸਹਿਯੋਗ ਦੇ ਨਾਲ ਫਗਵਾੜੇ ਦੇ ਵਿੱਚ ਇੱਕ ਐਸੀ ਮੁਹਿੰਮ, ਆਦਰਸ਼ ਗੁਆਂਢ ਆਦਰਸ਼ ਸਮਾਜ, ਇੱਕ ਐਸੀ ਮੁਹਿੰਮ ਚਲਾਈ ਗਈ ਹੈ ਜੋ ਗੁਆਂਢੀਆਂ ਦੇ ਮੌਲਿਕ ਅਧਿਕਾਰਾਂ ਦੀ ਮੁਹਿੰਮ ਹੈ ਤੇ ਜਿਸ ਨੂੰ ਲੈ ਕੇ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਆਏ ਹਾਂ। ਇਹ ਮੁਹਿੰਮ ਤੁਹਾਨੂੰ ਬਹੁਤ ਕੁਝ ਸਿਖਾ ਕੇ ਜਾਵੇਗੀ, ਤੁਹਾਡੇ ਬੱਚਿਆਂ ਨੂੰ ਬਹੁਤ ਕੁਝ ਸਿਖਾ ਕੇ ਜਾਵੇਗੀ।
ਅਤੇ ਜੋ ਕਿ ਸਮਾਜ ਦੇ ਵਿੱਚ ਲੜਾਈਆਂ, ਝਗੜੇ, ਮਾਰ-ਕੁੱਟ, ਇੱਕ ਦੂਜੇ ਦੇ ਗਲ ਪੈਣਾ, ਧੀ ਭੈਣ ਨੂੰ ਧੀ ਭੈਣ ਨਾ ਸਮਝਣਾ, ਇੱਕ ਦੂਜੇ ਦੇ ਬੱਚੇ ਨੂੰ ਬੱਚਾ ਨਾ ਸਮਝਣਾ, ਇੱਕ ਦੂਜੇ ਦੇ ਬਜ਼ੁਰਗ ਨੂੰ ਬਜ਼ੁਰਗ ਨਾ ਸਮਝਣਾ, ਇਹੋ ਜਿਹੀ ਜਿਹੜੀਆਂ ਕੁਰੀਤੀਆਂ ਨੇ ਸਮਾਜ ਦੇ ਵਿੱਚ ਫੈਲ ਚੁੱਕੀਆਂ, ਉਹਨਾਂ ਨੂੰ ਦੂਰ ਕਰਨ ਦੇ ਲਈ ਇਹ ਮੁਹਿੰਮ ਚਲਾਈ ਗਈ ਹੈ। ਅਤੇ ਅਸੀਂ ਇੱਕ ਐਸੀ ਆਡੀਓ ਤਿਆਰ ਕੀਤੀ ਹੈ। ਇਸ ਵੀਡੀਓ ਤੋਂ ਬਾਅਦ ਨਾਲ ਦੀ ਨਾਲ ਤੁਸੀਂ ਉਹ ਆਡੀਓ ਸੁਣੋਗੇ ਤੇ ਆਸ ਕਰਦਾ ਕਿ ਉਸ ਆਡੀਓ ਨੂੰ ਤੁਸੀਂ ਅੱਗੇ ਦੀ ਅੱਗੇ ਸ਼ੇਅਰ ਵੀ ਕਰੋਗੇ। ਸੋ ਹੁਣ ਤੁਹਾਡੇ ਸਾਹਮਣੇ ਅਸੀਂ ਉਹ ਆਡੀਓ ਪੇਸ਼ ਕਰਨ ਜਾ ਰਹੇ ਹਾਂ ਤੇ ਉਸ ਨੂੰ ਤੁਸੀਂ ਪੂਰੀ ਸੰਜੀਦਗੀ ਦੇ ਨਾਲ, ਧਿਆਨ ਦੇ ਨਾਲ ਕੁਝ ਸਮਾਂ ਕੱਢ ਕੇ ਜ਼ਰੂਰ ਸੁਣਨਾ ਜੀ। ਆਦਰਸ਼ ਗੁਆਂਢ, ਆਦਰਸ਼ ਸਮਾਜ, ਜਮਾਤ ਇਸਲਾਮੀ ਹਿੰਦ, ਹਲਕਾ ਪੰਜਾਬ, ਸ਼ੇਰਵਾਨੀ ਗੇਟ, ਮਲੇਰਕੋਟਲਾ ਕੀ ਓਰ ਸੇ ਜੋ ਗੁਆਂਢੀਆਂ ਦੇ ਅਧਿਕਾਰ ਮੁਹਿੰਮ ਦੀ ਇੱਕ ਵਿਸ਼ੇਸ਼ ਲਹਿਰ ਚਲਾਈ ਗਈ ਹੈ, ਉਸ ਵਿੱਚ ਤੁਹਾਨੂੰ ਸੁਣਾਉਂਦੇ ਹਾਂ ਕਿ ਜੋ ਗੁਆਂਢੀਆਂ ਦੇ ਅਧਿਕਾਰ ਨੇ, ਉਹਨਾਂ ਬਾਰੇ ਰੱਬ ਦੀ ਕੀ ਰਜ਼ਾ ਹੈ। ਗੁਆਂਢੀਆਂ ਨਾਲ ਸੋਹਣਾ ਵਿਹਾਰ ਕਰਨ ਦੀ ਬਹੁਤ ਮਹੱਤਤਾ ਹੈ, ਕਿਉਂਕਿ ਰੱਬ ਸੋਹਣੇ ਨੇ ਇਸ ਦਾ ਹੁਕਮ ਦਿੱਤਾ ਹੈ। ਜਿਬਰਾਇਲ ਅਮੀਨ ਨੇ ਨਿਰੰਤਰ ਇਸ ਦੀ ਨਸੀਹਤ ਕੀਤੀ ਹੈ। ਅੱਲਾਹ ਦੇ ਨਬੀ ਨੇ ਇਸ ਪ੍ਰਤੀ ਤਾਕੀਦ ਕੀਤੀ ਸੀ। ਸਾਰੇ ਸੁਹਾਬੀਆਂ, ਨਬੀਆਂ ਦੇ ਸਾਥੀਆਂ ਨੇ ਇਸ ਤੇ ਭਲੀ ਭਾਂਤ ਅਮਲ ਕੀਤਾ। ਹਰ ਯੁੱਗ ਦੇ ਨੇਕ ਲੋਕਾਂ ਨੇ ਮਾਨਵਤਾ ਲਈ ਵਧੀਆ ਮਿਸਾਲਾਂ ਛੱਡੀਆਂ ਹਨ, ਤਾਂ ਫਿਰ ਤੁਸੀਂ ਪਿੱਛੇ ਕਿਉਂ ਹੋ? ਮੁਸਲਮਾਨ ਨੂੰ ਸਭ ਤੋਂ ਚੰਗਾ ਗੁਆਂਢੀ ਬਣਨਾ ਚਾਹੀਦਾ ਹੈ, ਕਿਉਂਕਿ ਨਬੀ ਸੱਲਮ ਨੇ ਫਰਮਾਇਆ ਹੈ, ਆਪਣੇ ਗੁਆਂਢੀਆਂ ਨਾਲ ਚੰਗਾ ਵਿਹਾਰ ਕਰੋ, ਤੁਹਾਨੂੰ ਈਮਾਨ ਵਾਲਾ ਰੁਤਬਾ ਪ੍ਰਾਪਤ ਹੋ ਜਾਵੇਗਾ। ਅੱਲਾਹ ਲਈ ਸਭ ਤੋਂ ਚੰਗਾ ਗੁਆਂਢੀ ਉਹ ਹੈ ਜਿਹੜਾ ਆਪਣੇ ਗੁਆਂਢੀ ਲਈ ਵਧੀਆ ਹੋਵੇ। ਉਹ ਵਿਅਕਤੀ ਜੰਨਤ ਵਿੱਚ ਨਹੀਂ ਜਾਵੇਗਾ ਜਿਸ ਦਾ ਗੁਆਂਢੀ ਉਸ ਦੀਆਂ ਸ਼ਰਾਰਤਾਂ ਤੋਂ ਸੁਰੱਖਿਅਤ ਨਾ ਹੋਵੇ। ਜਿਹੜਾ ਵਿਅਕਤੀ ਅੱਲਾਹ ਤੇ ਆਖਰਤ ਦੇ ਦਿਹਾੜੇ ਤੇ ਈਮਾਨ ਵਿਸ਼ਵਾਸ ਰੱਖਦਾ ਹੋਵੇ, ਉਹ ਆਪਣੇ ਗੁਆਂਢੀ ਲਈ ਮਿਹਰਬਾਨ ਬਣ ਜਾਵੇ। ਜਿਹੜਾ ਵਿਅਕਤੀ ਅੱਲਾਹ ਤੇ ਆਖਰਤ ਦੇ ਦਿਹਾੜੇ ਤੇ ਵਿਸ਼ਵਾਸ ਕਰਦਾ ਹੋਵੇ, ਉਹ ਆਪਣੇ ਗੁਆਂਢੀ ਨੂੰ ਤਕਲੀਫ ਨਾ ਦੇਵੇ।
ਉਹ ਵਿਅਕਤੀ ਮੁਸਲਮਾਨ ਨਹੀਂ ਹੈ ਜਿਹੜਾ ਖੁਦ ਤਾਂ ਪੇਟ ਭਰ ਕੇ ਖਾ ਲਵੇ, ਪਰ ਨਾਲ ਰਹਿੰਦਾ ਉਸ ਦਾ ਗੁਆਂਢੀ ਭੁੱਖਾ ਹੋਵੇ। ਚੰਗਾ ਗੁਆਂਢੀ ਕਿਹੋ ਜਿਹਾ ਹੁੰਦਾ ਹੈ, ਆਓ ਤੁਹਾਨੂੰ ਦੱਸਦੇ ਹਾਂ। ਉਹ ਗੁਆਂਢੀਆਂ ਦੀ ਸਹਾਇਤਾ ਕਰਦਾ ਹੈ, ਗੁਆਂਢੀਆਂ ਦੀ ਸੁਰੱਖਿਆ ਕਰਦਾ ਹੈ, ਗੁਆਂਢੀਆਂ ਨੂੰ ਤਕਲੀਫ ਤੋਂ ਬਚਾਉਂਦਾ ਹੈ, ਗੁਆਂਢੀਆਂ ਦੁਆਰਾ ਮਿਲਣ ਵਾਲੀ ਤਕਲੀਫ ਤੇ ਸਬਰ ਕਰਦਾ ਹੈ, ਗੁਆਂਢੀਆਂ ਦੀ ਭਲਾਈ ਦੀ ਫਿਕਰ ਕਰਦਾ ਹੈ। ਚੰਗਾ ਗੁਆਂਢ ਕਿਹੋ ਜਿਹਾ ਹੁੰਦਾ ਹੈ? ਆਪਸੀ ਮਿਲਵਰਤਨ ਵਾਲਾ ਮਾਹੌਲ ਹੁੰਦਾ ਹੈ। ਸਾਂਝੀਆਂ ਸਹੂਲਤਾਂ ਤੇ ਅਮਨ ਚੈਨ ਲਈ ਸਾਰੇ ਫਿਕਰਮੰਦ ਹੁੰਦੇ ਹਨ। ਰਾਹਾਂ ਦੀ ਸਫਾਈ ਸੁਥਰਾਈ ਦਾ ਧਿਆਨ ਰੱਖਿਆ ਜਾਂਦਾ ਹੈ। ਆਪਸੀ ਵਿਵਾਦਾਂ ਨੂੰ ਏਕਤਾ ਤੇ ਸੁਹਿਰਦਤਾ ਨਾਲ ਹੱਲ ਕੀਤਾ ਜਾਂਦਾ ਹੈ। ਚੰਗੇ ਰਾਹੀਆਂ ਦੇ ਲੱਛਣ ਕੀ ਹੁੰਦੇ ਹਨ? ਉਹ ਰਾਹਾਂ ਨੂੰ ਸਾਫ਼ ਸੁਥਰਾ ਰੱਖਦੇ ਹਨ। ਉਹ ਰਾਹਾਂ ਵਿੱਚ ਰੁਕਾਵਟਾਂ ਖੜ੍ਹੀਆਂ ਨਹੀਂ ਕਰਦੇ। ਉਹ ਆਵਾਜਾਈ ਦੇ ਨਿਯਮਾਂ ਦੀ ਪਾਲਣਾ ਪੂਰੀ ਮੁਸਤੈਦੀ ਨਾਲ ਕਰਦੇ ਹਨ। ਚੰਗੇ ਮੁਸਾਫਰਾਂ ਦੀਆਂ ਵਿਸ਼ੇਸ਼ਤਾਵਾਂ ਕੀ ਹੁੰਦੀਆਂ ਹਨ? ਉਹ ਯਾਤਰਾਵਾਂ ਨੂੰ ਖੁਸ਼ਗਵਾਰ ਬਣਾਉਂਦੇ ਹਨ। ਉਹ ਦੂਜਿਆਂ ਦੀ ਮਦਦ ਕਰਦੇ ਹਨ। ਉਹ ਦੂਜਿਆਂ ਦੇ ਆਰਾਮ ਦਾ ਖਿਆਲ ਵੀ ਦਿਲੋਂ ਰੱਖਦੇ ਹਨ। ਚੰਗੇ ਸਾਥੀ ਕਿਵੇਂ ਬਣੀਦਾ ਹੈ? ਅੱਜ ਦੇ ਭੀੜ ਭਾੜ ਵਾਲੇ ਇਸ ਮਾਹੌਲ ਵਿੱਚ ਇੱਕ ਚੰਗੇ ਸਾਥੀ ਦੀ ਭਾਲ ਬਹੁਤ ਔਖੀ ਹੈ, ਪਰ ਚੰਗਾ ਸਾਥੀ ਬਣਨ ਦੇ ਲਈ ਸਾਨੂੰ ਹਮੇਸ਼ਾ ਤਤਪਰ ਰਹਿਣਾ ਚਾਹੀਦਾ ਹੈ। ਚੰਗੇ ਸਾਥੀ ਕਿਵੇਂ ਬਣੀਦਾ ਹੈ? ਅਣਜਾਣ ਵਿਅਕਤੀ ਨਾਲ ਵੀ ਆਪਣੇਪਨ ਦਾ ਪ੍ਰਗਟਾਵਾ ਕਰੀਏ, ਮਾਯੂਸੀ ਨੂੰ ਉਮੀਦ ਵਿੱਚ ਬਦਲੀਏ, ਡਰ ਭੈ ਨੂੰ ਸੁਰੱਖਿਆ ਲਈ ਭਾਵਨਾ ਵਿੱਚ ਬਦਲ ਦਈਏ, ਭੈੜੇ ਬੋਲਾਂ ਦੀ ਥਾਂ ਮਨ ਮੋਹਣੇ ਸ਼ਬਦਾਂ ਦੀ ਵਰਤੋਂ ਕਰੀਏ, ਮਿਠਾਸ ਭਰੇ ਸ਼ਬਦ ਬੋਲੀਏ, ਤਾਂ ਜੋ ਅਗਲਾ ਤੁਹਾਡੇ ਤੇ ਭਰੋਸਾ ਕਰਕੇ ਤੁਹਾਡੇ ਨਾਲ ਗੂੜ੍ਹੀ ਸਾਂਝ ਬਣਾ ਲਵੇ ਤੇ ਤੁਹਾਡਾ ਉਹ ਚੰਗਾ ਸਾਥੀ ਬਣ ਸਕਦਾ ਹੈ। ਦੂਜੇ ਧਰਮਾਂ ਨਾਲ ਸੰਬੰਧਿਤ ਗੁਆਂਢੀ ਅਤੇ ਅਸੀਂ ਕਿਵੇਂ ਵੇਖਦੇ ਹਾਂ? ਉਹਨਾਂ ਨਾਲ ਨੇੜਤਾ ਵਧਾ ਕੇ ਅਜਨਬੀ ਮਾਹੌਲ ਨੂੰ ਸਾਨੂੰ ਦੂਰ ਕਰਨਾ ਚਾਹੀਦਾ ਹੈ। ਉਹਨਾਂ ਨੂੰ ਤੋਹਫੇ ਦਈਏ ਅਤੇ ਆਪਣੇ ਘਰ ਦਾਵਤ ਤੇ ਵੀ ਬੁਲਾਈਏ, ਤਾਂ ਜੋ ਉਹ ਸਾਡੇ ਨਾਲ ਆਪਣੇ ਪਲ ਸਾਂਝੇ ਕਰ ਸਕਣ। ਉਹਨਾਂ ਦੀਆਂ ਤਕਲੀਫਾਂ ਨੂੰ ਦੂਰ ਕਰਨ ਦਾ ਯਤਨ ਕਰੀਏ ਅਤੇ ਖੁਸ਼ੀਆਂ ਵਾਲਾ ਵਾਤਾਵਰਣ ਉਸਾਰਨ ਦਾ ਹਮੇਸ਼ਾ ਯਤਨ ਕਰਦੇ ਰਹੀਏ ਤੇ ਯਤਨ ਕਰਨਾ ਚਾਹੀਦਾ ਹੈ। ਇਸਲਾਮ ਵਿਰੁੱਧ ਹਰ ਤਰ੍ਹਾਂ ਦੇ ਪ੍ਰਚਾਰ ਦਾ ਬਿਹਤਰੀਨ ਜਵਾਬ ਤੁਹਾਡਾ ਆਪਣੇ ਤੇ ਗੈਰ ਮੁਸਲਿਮ ਗੁਆਂਢੀਆਂ ਨਾਲ ਭਲਾ ਵਰਤਾਓ ਹੀ ਹੈ। ਗੁਆਂਢ ਨੂੰ ਆਪਣੇ ਘਰ ਵਾਂਗ ਹੀ ਸਮਝੀਏ।
ਆਪਣੇ ਘਰ ਵਿੱਚ ਪਿਆਰ ਮੁਹੱਬਤ ਪਸੰਦ ਹੈ ਤਾਂ ਗੁਆਂਢੀਆਂ ਨਾਲ ਵੀ ਅਜਿਹਾ ਵਤੀਰਾ ਹੀ ਅਪਣਾਓ ਤਾਂ ਜੋ ਤੁਹਾਡੇ ਤੇ ਭਰੋਸਾ ਕਰਨ। ਘਰ ਵਿੱਚ ਆਪਸੀ ਸਹਿਯੋਗ ਪਸੰਦ ਹੈ ਤਾਂ ਮੁਹੱਲਾ ਵਾਸੀਆਂ ਨਾਲ ਵੀ ਮਿਲਵਰਤਨ ਵਾਲਾ ਮਾਹੌਲ ਪੈਦਾ ਕਰੋ ਤਾਂ ਜੋ ਉਹ ਤੁਹਾਡੇ ਹਰ ਦੁੱਖ ਸੁੱਖ ਵਿੱਚ ਸਹਾਈ ਹੋਵਣ। ਆਪਣੇ ਘਰ ਨੂੰ ਸੁਰੱਖਿਅਤ ਚਾਹੁੰਦੇ ਹੋ ਤਾਂ ਆਲੇ ਦੁਆਲੇ ਲਈ ਵੀ ਅਜਿਹੀ ਇੱਛਾ ਕਰੋ। ਆਪਣੇ ਬੱਚਿਆਂ ਦੀ ਵਿੱਦਿਆ ਤੇ ਤਰਬੀਅਤ ਚਾਹੁੰਦੇ ਹੋ ਤਾਂ ਮੁਹੱਲਾ ਵਾਸੀਆਂ ਲਈ ਵੀ ਵਿੱਦਿਆ ਦਾ ਲੋੜੀਂਦਾ ਪ੍ਰਬੰਧ ਕਰਨ ਦੀ ਆਪਣੀ ਹੈਸੀਅਤ ਮੁਤਾਬਕ ਕੋਸ਼ਿਸ਼ ਕਰੋ। ਆਪਣੇ ਘਰ ਦੀ ਸਫਾਈ ਪਸੰਦ ਹੈ ਤਾਂ ਗੁਆਂਢ ਦੀ ਸਫਾਈ ਦਾ ਵੀ ਧਿਆਨ ਰੱਖੋ। ਆਪਣੇ ਘਰ ਲਈ ਰੌਲਾ ਗੋਲਾ ਪਸੰਦ ਨਹੀਂ ਕਰਦੇ ਤਾਂ ਮੁਹੱਲੇ ਲਈ ਵੀ ਸ਼ਾਂਤੀ ਵਾਲਾ ਮਾਹੌਲ ਬਣਾਓ ਤਾਂ ਜੋ ਸ਼ਾਂਤੀ ਬਣੀ ਰਹੇ। ਆਪਣੇ ਘਰ ਵਿੱਚ ਗਾਲਾਂ ਤੇ ਅਸ਼ਲੀਲਤਾ ਪਸੰਦ ਨਹੀਂ ਕਰਦੇ ਤਾਂ ਗੁਆਂਢੀਆਂ ਲਈ ਵੀ ਅਜਿਹਾ ਮਾਹੌਲ ਕਦੇ ਪੈਦਾ ਨਾ ਕਰੋ ਤਾਂ ਜੋ ਉਹ ਤੁਹਾਡੇ ਨਾਲ ਇਸ ਵਤੀਰੇ ਨੂੰ ਲੈ ਕੇ ਔਖੇ ਹੋਣ। ਹਜ਼ਰਤ ਮੁਹੰਮਦ ਸਾਹਿਬ ਦਾ ਫਰਮਾਨ ਹੈ ਕਿ ਉਸ ਜ਼ਾਤ ਦੀ ਸਹੁੰ ਜਿਸ ਦੇ ਕਬਜ਼ੇ ਵਿੱਚ ਮੇਰੀ ਜਾਨ ਹੈ, ਕੋਈ ਵਿਅਕਤੀ ਈਮਾਨ ਵਾਲਾ ਮੁਸਲਮਾਨ ਨਹੀਂ ਹੋ ਸਕਦਾ ਜਦੋਂ ਤੱਕ ਕਿ ਉਹ ਆਪਣੇ ਗੁਆਂਢੀ ਲਈ ਉਹੀ ਪਸੰਦ ਨਾ ਕਰੇ ਜਿਹੜਾ ਕੁਝ ਆਪਣੇ ਲਈ ਪਸੰਦ ਕਰਦਾ ਹੈ। ਮਨੁੱਖੀ ਆਬਾਦੀਆਂ ਦੀ ਅਜੋਕੀ ਆਮ ਸਥਿਤੀ, ਖੁਦਗਰਜ਼ੀ ਨੇ ਲੋਕਾਂ ਦੀ ਸੋਚ ਨੂੰ ਖਾਸ ਘੇਰੇ ਵਿੱਚ ਸੀਮਤ ਕਰ ਦਿੱਤਾ ਹੈ। ਨਿੱਜਵਾਦ ਦੀ ਆੜ ਵਿੱਚ ਲੋਕ ਗੁਆਂਢ ਦੇ ਵਿਚਾਰ ਤੋਂ ਹੀ ਦੂਰ ਹੋ ਰਹੇ ਹਨ। ਇਕੱਠੇ ਰਹਿਣ ਵਾਲੇ ਲੋਕਾਂ ਵਿੱਚ ਵੱਧ ਰਹੀਆਂ ਦੂਰੀਆਂ ਕਈ ਤਰ੍ਹਾਂ ਦੀਆਂ ਗਲਤ ਧਾਰਨਾਵਾਂ ਨੂੰ ਜਨਮ ਦੇ ਰਹੀਆਂ ਹਨ। ਇਕਾਂਤ ਅਤੇ ਅਸੁਰੱਖਿਅਤ ਵਾਲੀਆਂ ਭਾਵਨਾਵਾਂ ਵਧਣ ਨਾਲ ਲੋਕਾਂ ਵਿੱਚ ਮਾਨਸਿਕ ਬਿਮਾਰੀਆਂ ਵੱਧ ਰਹੀਆਂ ਹਨ। ਸਮਾਜਿਕ ਰਿਸ਼ਤਿਆਂ ਤੇ ਮਾਨਵਤਾ ਦੀਆਂ ਬਰਕਤਾਂ ਤੋਂ ਲੋਕ ਵਾਂਝੇ ਹੋ ਰਹੇ ਹਨ। ਨੇੜੇ ਰਹਿਣ ਦੇ ਬਾਵਜੂਦ ਆਪਸੀ ਮਿਲਵਰਤਨ ਦੀ ਘਾਟ ਮਹਿਸੂਸ ਹੁੰਦੀ ਹੈ। ਤਾਂ ਆਓ ਅਸੀਂ ਸਾਰੇ ਮਿਲ ਕੇ ਗੁਆਂਢੀਆਂ ਦੇ ਅਧਿਕਾਰਾਂ ਪ੍ਰਤੀ ਜਾਗਰੂਕਤਾ ਕਰਨ ਲਈ ਲੋਕ ਲਹਿਰ ਚਲਾਈਏ। ਅਸੀਂ ਚੰਗੇ ਬਣੀਏ ਤਾਂ ਗੁਆਂਢ ਵੀ ਚੰਗਾ ਬਣ ਜਾਵੇਗਾ। ਗੁਆਂਢ ਚੰਗਾ ਬਣੇਗਾ ਤਾਂ ਸਮਾਜ ਵੀ ਵਧੀਆ ਬਣ ਜਾਵੇਗਾ। ਸਮਾਜ ਵਧੀਆ ਹੋਵੇਗਾ ਤਾਂ ਦੇਸ਼ ਮਹਾਨ ਬਣੇਗਾ। ਇੱਕ ਅਜਿਹਾ ਦੇਸ਼ ਜਿਸ ਵਿੱਚ ਸਾਰੇ ਲੋਕ ਮਿਲ ਜੁਲ ਕੇ ਪਿਆਰ ਮੁਹੱਬਤ ਨਾਲ ਰਹਿੰਦੇ ਹੋਣ, ਜਿੱਥੇ ਨਫ਼ਰਤ ਦੀ ਥਾਂ ਪ੍ਰੇਮ ਹੀ ਪ੍ਰੇਮ ਹੋਵੇ, ਦੂਜਿਆਂ ਪ੍ਰਤੀ ਕਿਸੇ ਮਾੜੀ ਭਾਵਨਾ ਦੀ ਥਾਂ ਖੈਰ ਖਵਾਸੀ ਵਾਲਾ ਜਜ਼ਬਾ ਹੋਵੇ, ਖੁਦਗਰਜ਼ੀ ਦੀ ਥਾਂ ਕੁਰਬਾਨੀ ਅਤੇ ਹਮਦਰਦੀ ਦਾ ਰਵੱਈਆ ਭਾਰੂ ਹੋਵੇ।
ਸੋ ਆਓ ਇਹਨਾਂ ਗੱਲਾਂ ਦਾ ਧਿਆਨ ਕਰਦੇ ਹੋਏ ਆਪਣੇ ਰਿਲੇਸ਼ਨ, ਆਪਣਾ ਸਾਥ ਗੁਆਂਢੀਆਂ ਨਾਲ ਵਧੀਆ ਬਣਾ ਸਕਦੇ ਹਾਂ। ਆਦਰਸ਼ ਸਮਾਜ, ਆਦਰਸ਼ ਗੁਆਂਢ, ਗੁਆਂਢੀਆਂ ਦੇ ਅਧਿਕਾਰ ਇਸ ਤਰ੍ਹਾਂ ਵਧੀਆ ਹੋ ਸਕਦੇ ਹਨ। ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਿਆ, ਸਾਨੂੰ ਜ਼ਰੂਰ ਦੱਸਿਓ ਜੀ। ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ। ਔਰ ਇਹ ਉਪਰਾਲਾ ਸਾਡੇ BH Khan Sahib, retired general manager JCT ਮਿਲ ਫਗਵਾੜਾ, ਜੋ ਉੱਘੇ ਸਮਾਜ ਸੇਵੀ ਹਨ, ਜੋ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿੰਦੇ ਹਨ। ਆਓ ਇਹੋ ਜਿਹੇ ਚੰਗੇ ਬੰਦਿਆਂ ਦਾ ਸਾਥ ਕਰੀਏ ਤਾਂ ਜੋ ਅਸੀਂ ਵੀ ਚੰਗੇ ਬਣ ਸਕੀਏ। ਧੰਨਵਾਦ। ਕਾਪੀ ਕੁਲਦੀਪ ਸਿੰਘ ਨੂਰ, ਸੀਨੀਅਰ ਪੱਤਰਕਾਰ, ਫਗਵਾੜਾ। ਅਤੇ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਇਹਨੂੰ ਲਾਈਕ ਵੀ ਕਰਨਾ ਤੇ ਆਪਣੇ ਕੀਮਤੀ ਵਿਚਾਰ ਵੀ ਜ਼ਰੂਰ ਦੇਣੇ ਜੀ। ਧੰਨਵਾਦ। ਤੁਹਾਡਾ ਆਪਣਾ ਕੁਲਦੀਪ ਸਿੰਘ ਨੂਰ, Rozana Phagwara Bulletin 24 News TV। ਸਤਿ ਸ਼੍ਰੀ।